ਸਿਆਸੀ ਘੁੰਡੀ ਪ੍ਰੋਗਰਾਮ ਦੀ ਨਵੀਂ ਕੜੀ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਹਜੂਰ, ਇਹ ਪ੍ਰੋਗਰਾਮ ਕਿਸੇ ਇੱਕ ਪਾਰਟੀ ਜਾਂ ਧੜੇ ਦੇ ਹੱਕ ਵਿੱਚ ਸਿਆਸੀ ਰਾਏ ਬਣਾਉਣ ਲਈ ਨਹੀਂ ਕੀਤਾ ਜਾ ਰਿਹਾ, ਤੁਹਾਨੂੰ ਪਤਾ ਹੀ ਹੈ। ਸਗੋਂ ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਅੰਦਰ Punjab ਬਾਰੇ ਸਿਆਸੀ ਚੇਤਨਾ ਜਗਾਉਣ ਦਾ ਇੱਕ ਯਤਨ ਹੈ। ਅੱਜ ਤੁਹਾਡੇ ਨਾਲ ਇਹ ਸਾਂਝਾ ਕਰਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਤੁਹਾਡੇ ਭਰਪੂਰ ਹੁੰਗਾਰੇ ਦੇ ਫਲਸਰੂਪ ਸਿਆਸੀ ਘੁੰਡੀ ਦੇ ਮੰਚ ਤੇ ਬੈਠਕ ਮਗਣ ਲੱਗੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਮਿੱਤਰੋ, Punjab ਦੇ ਵਿੱਚ ਸਿਆਸੀ ਟਿੱਪਣੀਕਾਰ ਹਾਲੇ ਵੀ ਪਰੇਸ਼ਾਨ ਨੇ ਕਿ ਭਾਵੇਂ ਆਖਰਕਾਰ ਨਵਜੋਤ ਸਿੰਘ ਸਿੱਧੂ ਨੇ ਭਾਜਪਾ ਤੋਂ ਅਸਤੀਫਾ ਦੇ ਦਿੱਤਾ ਹੈ, ਪਰ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਹਾਲੇ ਵੀ BJP ਦੀ ਵਿਧਾਇਕ ਦੀ ਸੀਟ ਤੇ ਬਣੇ ਹੋਏ ਨੇ। ਇਸ ਹਾਲਾਤ ਵਿੱਚ ਉਹਨਾਂ ਦੀ ਸਿਆਸੀ ਪੋਜੀਸ਼ਨ ਬਾਰੇ ਚੱਲ ਰਹੇ ਸਸਪੈਂਸ ਨੂੰ ਖਤਮ ਸਮਝਿਆ ਜਾਵੇ ਜਾਂ ਹਾਲੇ ਵੀ ਪੈਂਡਿੰਗ ਸਮਝਿਆ ਜਾਵੇ? ਮਿੱਤਰੋ, ਇਸ ਜੋੜੀ ਦੇ ਆਪ ਪਾਰਟੀ ਵਿੱਚ ਜਾਣ ਦਾ ਰਸਤਾ ਤਾਂ ਚਰੋਕਣਾ ਬੰਦ ਹੋ ਚੁੱਕਾ ਹੈ ਤੇ Congress 'ਚ ਜਾਣ ਦਾ ਰਾਹ ਉਹ ਆਪ ਬੰਦ ਕਰ ਚੁੱਕੀ ਹੈ। ਬੈਂਸ ਭਰਾਵਾਂ ਨਾਲ ਰਲ ਕੇ ਨਵਜੋਤ ਸਿੰਘ ਸਿੱਧੂ ਵੱਲੋਂ ਬਣਾਏ ਆਵਾਜ਼ੇ Punjab ਦੇ ਹੱਕ ਵਿੱਚ ਹੋਰ ਤਾਂ ਹੋਰ ਉਸ ਦੀ ਆਪਣੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਵੀ ਨਹੀਂ ਬੋਲ ਰਹੀ। ਸੋ ਸਿਆਸੀ ਵਿਸ਼ਲੇਸ਼ਕ ਹੈਰਾਨ ਨੇ ਕਿ ਜੇ ਆਵਾਜ਼ੇ Punjab ਬਾਰੇ ਪਤੀ ਪਤਨੀ ਦੀ ਰਾਏ ਵੀ ਵੱਖ-ਵੱਖ ਹੈ ਤਾਂ ਫਿਰ ਗੱਲ ਕੀ ਬਣੀ? ਮਿੱਤਰੋ, ਇਸੇ ਮਸਲੇ ਤੇ ਦਿਲਚਸਪ ਗੱਲ ਇਹ ਹੈ ਕਿ ਦਿੱਲੀ ਵਿਚਲੇ ਸੂਤਰਾਂ ਮੁਤਾਬਕ ਇਸ ਸਿਆਸੀ ਸਸਪੈਂਸ ਦੇ ਅਗਲੇ ਮਹੀਨੇ ਦੇ ਸ਼ੁਰੂ ਵਿੱਚ ਖਤਮ ਹੋਣ ਦੇ ਆਸਾਰ ਨੇ। ਮਿੱਤਰੋ, ਖਬਰਾਂ ਮੁਤਾਬਕ ਦਿੱਲੀ ਵਿੱਚ ਪਹਿਲੀ ਅਕਤੂਬਰ ਨੂੰ ਵਿਵੇਕਾਨੰਦ ਫਾਊਂਡੇਸ਼ਨ ਵੱਲੋਂ National ਫਰੀਡਮ ਪਾਰਟੀ ਦੇ ਨਾਂ ਦੀ ਇੱਕ ਨਵੀਂ ਰਾਸ਼ਟਰੀ ਪਾਰਟੀ ਲਾਂਚ ਕੀਤੀ ਜਾ ਰਹੀ ਹੈ ਤੇ ਵਿਕੀਪੀਡੀਆ ਅਨੁਸਾਰ ਆਰਐਸਐਸ ਨਾਲ ਸੰਬੰਧਿਤ ਵਿਵੇਕਾਨੰਦ ਕੇਂਦਰ ਹੇਠ ਕੰਮ ਕਰ ਰਹੀ ਹੈ ਵਿਵੇਕਾਨੰਦ ਫਾਊਂਡੇਸ਼ਨ ਦਿੱਲੀ ਦੀ ਉਹੀ ਸੰਸਥਾ ਹੈ ਜਿਸ ਦੇ ਫਾਊਂਡਰ ਡਾਇਰੈਕਟਰ ਅਜੀਤ ਡੋਵਾਲ ਰਹੇ ਹਨ। ਡੋਵਾਲ ਅੱਜਕੱਲ੍ਹ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ National ਸਿਕਿਉਰਿਟੀ ਐਡਵਾਈਜ਼ਰ ਹਨ। ਸ਼ਾਇਦ ਤੁਹਾਨੂੰ ਚੇਤੇ ਹੋਵੇ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ ਇਹ ਸੰਸਥਾ ਉਦੋਂ ਚਰਚਾ ਵਿੱਚ ਆਈ ਸੀ ਜਦੋਂ ਇਹ ਕਿਹਾ ਜਾਣ ਲੱਗਾ ਸੀ ਕਿ ਇਸੇ ਨੇ ਅੰਨਾ ਹਜ਼ਾਰੇ, ਕਿਰਨ ਬੇਦੀ, ਅਰਵਿੰਦ ਕੇਜਰੀਵਾਲ, ਬਾਬਾ ਰਾਮਦੇਵ ਆਦਿ ਨੂੰ ਇੱਕ ਦੂਜੇ ਦੇ ਨੇੜੇ ਲਿਆ ਕੇ ਟੀਮ India ਬਣਾਈ ਸੀ। ਇਸੇ ਟੀਮ India ਨੇ ਕਰਪਸ਼ਨ ਦੇ ਮੁੱਦੇ ਤੇ Congress ਦੀ ਅਗਵਾਈ ਵਾਲੇ ਯੂਪੀਏ ਖਿਲਾਫ ਜੰਤਰ ਮੰਤਰ ਤੇ ਮੋਰਚਾ ਲਾ ਕੇ Congress ਦਾ ਸਿਆਸੀ ਬਿਸਤਰਾ ਗੋਲ ਕਰਵਾਇਆ ਸੀ ਤੇ ਭਾਜਪਾ ਦੀ ਜਿੱਤ ਲਈ ਰਾਹ ਪੱਧਰਾ ਕੀਤਾ ਸੀ। ਆਰਮੀ, ਪੁਲਿਸ ਤੇ ਡਿਪਲੋਮੈਟਿਕ ਸਰਵਿਸਿਜ਼ ਦੇ ਸੇਵਾ ਮੁਕਤ ਵੱਡੇ ਅਫਸਰ ਇਸ ਫਾਊਂਡੇਸ਼ਨ ਵਿੱਚ ਸ਼ਾਮਲ ਨੇ।
ਮਿੱਤਰੋ, ਵਿਵੇਕਾਨੰਦ ਫਾਊਂਡੇਸ਼ਨ ਭਾਵੇਂ ਨਹੀਂ ਮੰਨਦੀ ਕਿ ਇਸ ਦੇ ਆਰਐਸਐਸ ਨਾਲ ਜਥੇਬੰਦਕ ਸਬੰਧ ਹਨ, ਪਰ ਹਕੀਕਤ ਇਹੀ ਹੈ ਕਿ ਇਸ ਨੂੰ ਆਰਐਸਐਸ ਦਾ ਥਾਪੜਾ ਪ੍ਰਾਪਤ ਹੈ। ਉਂਝ ਫਿਲਹਾਲ ਇਹ ਸਾਫ਼ ਨਹੀਂ ਹੋ ਰਿਹਾ ਕਿ ਆਰਐਸਐਸ ਨੂੰ ਭਾਜਪਾ ਦੇ ਕੇਂਦਰ ਵਿੱਚ ਸੱਤਾ ਵਿੱਚ ਹੁੰਦਿਆਂ ਆਪਣਾ ਇੱਕ ਹੋਰ ਪੋਲੀਟੀਕਲ ਵਿੰਗ ਖੜਾ ਕਰਨ ਦੀ ਅਚਾਨਕ ਇੰਨੀ ਲੋੜ ਕਿਉਂ ਪੈ ਗਈ। ਦੂਜੇ ਪਾਸੇ ਖਬਰ ਏਜੰਸੀ ਪੀਟੀਆਈ ਅਨੁਸਾਰ ਲਾਂਚ ਕੀਤੀ ਜਾ ਰਹੀ National ਫਰੀਡਮ ਪਾਰਟੀ ਆ ਰਹੀਆਂ ਅਸੈਂਬਲੀ ਚੋਣਾਂ ਵਿੱਚ Punjab ਦੀ ਹਰੇਕ ਸੀਟ ਤੇ ਆਪਣਾ ਉਮੀਦਵਾਰ ਖੜਾ ਕਰੇਗੀ ਤੇ ਪਾਰਟੀ ਦੇ ਅਹੁਦੇਦਾਰਾਂ ਦਾ ਐਲਾਨ ਵੀ ਲਾਂਚ ਵਾਲੇ ਦਿਨ ਹੀ ਹੋ ਸਕਦਾ ਹੈ। ਹੁਣ ਤੁਸੀਂ ਬੁੱਝੋ ਕਿ Punjab ਵਿੱਚ ਆਰਐਸਐਸ ਦੇ ਥਾਪੜੇ ਵਾਲੀ ਇਸ ਪਾਰਟੀ ਦੀ ਵਾਗਡੋਰ ਸੰਭਾਲਣ ਲਈ ਸਿੱਖ ਚਿਹਰੇ ਵਾਲੇ ਸਭ ਤੋਂ ਢੁਕਵੇਂ ਲੀਡਰ ਕਿਹੜੇ-ਕਿਹੜੇ ਨੇ। ਜੇ ਤੁਸੀਂ ਇਹ ਬੁੱਝ ਲਿਆ ਤਾਂ ਸਸਪੈਂਸ ਦੀ ਜਿਹੜੀ ਘੁੰਡੀ ਦੇ ਹਵਾਲੇ ਨਾਲ ਆਪਾਂ ਇਹ ਗੱਲ ਸ਼ੁਰੂ ਕੀਤੀ ਸੀ, ਉਹ ਆਪਣੇ ਆਪ ਹੀ ਖੁੱਲ੍ਹ ਜਾਵੇਗੀ। ਸੱਜਣੋ, ਆਪਾਂ ਸਾਰੇ ਜਾਣਦੇ ਹਾਂ ਕਿ ਵਿਦੇਸ਼ ਜਾਣ ਵਾਸਤੇ Punjabi ਜਾਨ ਦੀ ਬਾਜੀ ਤੱਕ ਲਾ ਜਾਂਦੇ ਨੇ। ਵਿਦੇਸ਼ ਪਹੁੰਚ ਕੇ ਪੱਕੇ ਹੋਣ ਲਈ ਕਈ ਵਾਰ ਉਹ ਅਜਿਹੇ ਖਤਰਨਾਕ ਸਟੈਪ ਵੀ ਚੁੱਕਣ ਤੋਂ ਗੁਰੇਜ਼ ਨਹੀਂ ਕਰਦੇ ਜਿਨ੍ਹਾਂ ਨੂੰ ਵੇਖਣ ਸੁਣਨ ਵਾਲੇ ਦੇ ਦੰਦ ਜੁੜ ਜਾਂਦੇ ਨੇ। ਕਰਮਾਂ ਵਾਲੇ ਪੱਕੇ ਹੋ ਜਾਂਦੇ ਨੇ ਤੇ ਕੱਚੇ ਵਾਪਸ ਆਉਣ ਦੀ ਥਾਂ ਲੁਕ ਛਿਪ ਕੇ ਵਿਦੇਸ਼ ਵਿੱਚ ਰੁਲਦਿਆਂ ਬੀਤ ਜਾਂਦੇ ਨੇ। ਪਰ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਕਿ ਕੁਝ ਅਜਿਹੇ ਵੀ ਹਨ ਜੋ ਇੰਨੇ ਮਹਿੰਗੇ ਮੁੱਲ ਮਿਲਿਆ ਪੱਕਾ ਪ੍ਰਵਾਸ ਛੱਡ ਕੇ Punjab ਵੀ ਮੁੜ ਆਉਂਦੇ ਨੇ, ਤੇ ਉਹ ਵੀ ਕਿਸੇ ਘਰੋਗੀ ਕਾਰਨ ਨਹੀਂ, ਸਗੋਂ ਚੋਣਾਂ ਕਾਰਨ। Punjab ਦੀਆਂ ਪੰਚਾਇਤ ਤੋਂ ਲੈ ਕੇ ਲੋਕ ਸਭਾ ਚੋਣਾਂ ਤੱਕ ਪ੍ਰਵਾਸੀ ਪੰਜਾਬੀਆਂ ਦੀ ਦਿਲਚਸਪੀ Punjab ਵਾਸਤੇ ਪੰਜਾਬੀਆਂ ਦੇ ਬਿਲਕੁਲ ਬਰਾਬਰ ਦੀ ਹੁੰਦੀ ਹੈ। ਇਸੇ ਦਿਲਚਸਪੀ ਕਾਰਨ ਉਹ Punjab ਦੀਆਂ ਚੋਣਾਂ ਲੜਨ ਵਾਲੇ ਮਿੱਤਰਾਂ, ਸਨੇਹੀਆਂ, ਰਿਸ਼ਤੇਦਾਰਾਂ ਦੀ ਨੈਤਿਕ ਤੇ ਮਾਇਕ ਸਹਾਇਤਾ ਕਰਨ ਦਾ ਰਿਵਾਜ ਲੰਬੇ ਸਮੇਂ ਤੋਂ ਨਿਭਾਉਂਦੇ ਆ ਰਹੇ ਹਨ। ਪਰ ਤੁਹਾਨੂੰ ਚੇਤੇ ਹੋਵੇਗਾ ਕਿ ਪਿਛਲੀਆਂ ਲੋਕ ਸਭਾ ਚੋਣਾਂ ਵੇਲੇ ਜਦ ਮਨਪ੍ਰੀਤ ਬਾਦਲ ਆਪਣੀ ਪੀਪਲਜ਼ ਪਾਰਟੀ ਬਣਾ ਕੇ ਵਿਦੇਸ਼ੀ ਦੌਰੇ ਤੇ ਆਇਆ ਸੀ, ਤਾਂ ਇਹ ਰਿਵਾਜ ਇੱਕ ਸਿਆਸੀ ਗਤੀਵਿਧੀ ਦਾ ਰੂਪ ਧਾਰਨ ਕਰ ਗਿਆ ਸੀ। ਪੰਜਾਬੀਆਂ ਦੀ ਵਸੋਂ ਵਾਲੇ ਲਗਭਗ ਹਰੇਕ ਦੇਸ਼ ਵਿੱਚ ਉਸ ਨੂੰ ਭਰਪੂਰ ਹੁੰਗਾਰਾ ਮਿਲਿਆ, ਭਰਵੇਂ ਇਕੱਠ ਹੋਏ। ਪਾਰਟੀ ਦੀ ਮਾਇਕ ਸਹਾਇਤਾ ਲਈ ਪ੍ਰਵਾਸੀ ਭਾਈਬੰਦ ਇੱਕ ਦੂਜੇ ਦੇ ਉੱਤੋਂ ਦੀ ਡਿੱਗਣ ਲੱਗੇ। ਇੱਥੋਂ ਤੱਕ ਕਿ ਆਪਣੀ ਪਸੰਦ ਦੇ ਉਮੀਦਵਾਰਾਂ ਦੇ ਚੋਣ ਪ੍ਰਚਾਰ ਵਿੱਚ ਮਦਦ ਕਰਨ ਲਈ ਕਈ ਭਾਈਬੰਦ ਤਾਂ ਜਹਾਜ਼ ਫੜ ਕੇ Punjab ਵੀ ਜਾ ਪਹੁੰਚੇ। ਤੁਸੀਂ ਕਹਿ ਸਕਦੇ ਹੋ ਕਿ ਤਦ ਤੋਂ Punjab ਦੀ ਹਰੇਕ ਇਲੈਕਸ਼ਨ ਦੀ ਸ਼ੈਡੋ ਇਲੈਕਸ਼ਨ Punjabi ਵਸੋਂ ਵਾਲੇ ਹਰੇਕ ਪ੍ਰਦੇਸ਼ ਵਿੱਚ ਹੁੰਦੀ ਆ ਰਹੀ ਹੈ। ਹੁਣ ਤਾਂ ਖੈਰ Punjab ਦੀ ਹਰੇਕ ਪਾਰਟੀ ਲਈ ਵਿਦੇਸ਼ ਇੱਕ ਜ਼ਰੂਰੀ ਸਿਆਸੀ ਮੰਜ਼ਿਲ ਹੀ ਬਣ ਗਿਆ ਹੈ। ਇਸੇ ਲਈ Punjabi ਵਸੋਂ ਵਾਲੇ ਹਰੇਕ ਦੇਸ਼ ਵਿੱਚ ਸਾਰੀਆਂ ਮੁੱਖ ਪਾਰਟੀਆਂ ਨੇ ਆਪੋ ਆਪਣੇ ਦਫ਼ਤਰ ਖੋਲ੍ਹ ਦਿੱਤੇ ਨੇ, ਬ੍ਰਾਂਚਾਂ ਕਾਇਮ ਕਰ ਦਿੱਤੀਆਂ ਨੇ ਤੇ ਅਹੁਦੇ ਵੰਡ ਦਿੱਤੇ ਨੇ।
ਤੇ ਇਸੇ ਦੌਰਾਨ ਪੀਪਲਜ਼ ਪਾਰਟੀ ਤੋਂ ਨਾਰਾਜ਼ ਹੋਏ ਤੇ ਬਾਦਲ ਸਰਕਾਰ ਤੋਂ ਦੁਖੀ ਹੋਏ ਐਨ ਆਰ ਆਈਜ਼ ਭਾਈਬੰਦ ਥੋਕ ਵਿੱਚ ਆਪ ਪਾਰਟੀ ਦੇ ਨਾਲ ਜਾ ਖੜੇ ਹੋਏ। ਇੰਜ ਆਪ ਪਾਰਟੀ ਪਹਿਲੀ ਅਜਿਹੀ ਪਾਰਟੀ ਬਣ ਗਈ ਜਿਸ ਨੂੰ ਵਿਦੇਸ਼ਾਂ ਵਿੱਚੋਂ ਨਾ ਕੇਵਲ ਸਭ ਤੋਂ ਵੱਧ ਚੰਦਾ ਇਕੱਠਾ ਹੋਇਆ, ਸਗੋਂ ਸਭ ਤੋਂ ਵੱਧ ਮੈਂਬਰ ਵੀ ਜੁੜੇ। ਮਿੱਤਰੋ, Punjab ਦੀਆਂ ਚੋਣਾਂ ਵਿੱਚ ਪ੍ਰਵਾਸੀ ਪੰਜਾਬੀਆਂ ਦੀ ਜਿਸ ਦਿਲਚਸਪੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਪਿਛਲੇ ਮਹੀਨੇ ਉਦੋਂ ਸਿਰੇ ਤੇ ਪਹੁੰਚ ਗਈ ਜਦੋਂ ਕੈਨੇਡਾ, ਅਮਰੀਕਾ ਵਸਦੇ Punjabi ਪ੍ਰਵਾਸੀਆਂ ਨੇ ਇਹਨਾਂ ਦੇਸ਼ਾਂ ਦੀ ਸਿਟੀਜ਼ਨਸ਼ਿਪ ਤਿਆਗ ਕੇ Punjab ਅਸੈਂਬਲੀ ਦੀਆਂ ਆ ਰਹੀਆਂ ਚੋਣਾਂ ਲੜਨ ਲਈ ਕੂਚ ਕਰਨਾ ਸ਼ੁਰੂ ਕਰ ਦਿੱਤਾ। ਵਿਸ਼ਵਾਸ ਕਰਨਾ, ਇਹ ਖਬਰ ਇੱਟ ਵਾਂਗ ਪੱਕੀ ਹੈ। ਹੁਣ ਤੱਕ ਦੀਆਂ ਖਬਰਾਂ ਮੁਤਾਬਕ ਦੋ ਅਮਰੀਕਾ ਤੋਂ ਤੇ ਇੱਕ ਕੈਨੇਡਾ ਤੋਂ ਆਪੋ ਆਪਣੀ ਸਿਟੀਜ਼ਨਸ਼ਿਪ ਛੱਡ ਕੇ ਨਾ ਕੇਵਲ Punjab ਪਹੁੰਚ ਚੁੱਕੇ ਨੇ, ਸਗੋਂ ਆਪ ਪਾਰਟੀ ਦੀ ਟਿਕਟ ਲੈਣ ਲਈ ਯਤਨਸ਼ੀਲ ਵੀ ਹੋ ਗਏ ਨੇ ਤੇ ਸੁਣਿਆ ਕਿ ਤਿੰਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਨੇ। ਮਿੱਤਰੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਆਪ ਪਾਰਟੀ ਅੰਦਰਲੇ ਕੇਜਰੀਵਾਲ ਦੇ ਜ਼ਿਆਦਾਤਰ ਸਲਾਹੀਏ ਨਾ ਕੇਵਲ Punjab ਦੀ ਸੱਭਿਆਚਾਰਕ, ਇਤਿਹਾਸਕ, ਧਾਰਮਿਕ ਸੈਂਸਿਟੀਵਿਟੀ ਤੋਂ ਅਪਿੱਜ ਹਨ, ਸਗੋਂ ਕਰੰਟ ਅਫੇਅਰ ਦੇ ਵੀ ਗਿਆਨ ਵਿੱਚ ਕੱਚੇ ਜਾਪਦੇ ਹਨ। ਇਸੇ ਕਾਰਨ Youth ਮੈਨੀਫੈਸਟੋ ਦੇ ਕਵਰ ਨੂੰ ਲੈ ਕੇ ਪਾਰਟੀ ਮੁਖੀ ਨੂੰ ਜਨਤਾ ਵਿੱਚ ਕੱਚਾ ਹੋਣਾ ਪਿਆ, ਮਾਫੀ ਮੰਗਣੀ ਪਈ। ਹੁਣ ਪਹਿਲਾਂ ਹੀ ਪਵਿੱਤਰ ਸ਼ਹਿਰ ਗਰਦਾਨੇ ਹੋਏ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਆਪ ਦੀ ਸਰਕਾਰ ਬਣਦਿਆਂ ਹੀ ਹੋਲੀ ਟਾਊਨਸ ਬਣਾਉਣ ਦਾ ਵੱਡਾ ਐਲਾਨ ਕੇਜਰੀਵਾਲ ਤੋਂ ਕਰਵਾ ਕੇ ਉਸ ਦੀ ਕਿਰਕਰੀ ਕਰਵਾ ਦਿੱਤੀ। ਸਲਾਹੀਆਂ ਨੂੰ ਇੰਨਾ ਵੀ ਨਹੀਂ ਪਤਾ ਕਿ ਨਾ ਕੇਵਲ ਸ਼੍ਰੀ ਅੰਮ੍ਰਿਤਸਰ ਤੇ ਸ਼੍ਰੀ ਅਨੰਦਪੁਰ ਸਾਹਿਬ, ਸਗੋਂ ਸ਼੍ਰੀ ਦਮਦਮਾ ਸਾਹਿਬ ਨੂੰ ਵੀ ਇਹ ਰੁਤਬਾ ਪਹਿਲਾਂ ਹੀ ਪ੍ਰਾਪਤ ਹੈ। ਅਨੰਦਪੁਰ ਸਾਹਿਬ ਵਿੱਚ ਤਾਂ ਗਿਆਨੀ ਜੈਲ ਸਿੰਘ ਦੇ ਮੁੱਖ ਮੰਤਰੀ ਹੋਣ ਵੇਲੇ ਤੋਂ ਹੀ ਸ਼ਰਾਬ, ਮੀਟ ਤੇ ਤੰਬਾਕੂ ਦੀਆਂ ਦੁਕਾਨਾਂ ਮਿਊਨਿਸਪਲ ਹਦੂਦ ਤੋਂ ਬਾਹਰ ਹਨ। ਪਰ ਇਹ ਜ਼ਰੂਰੀ ਹੈ ਕਿ ਕਿਸੇ ਵੀ ਸਰਕਾਰ ਨੇ ਇਹਨਾਂ ਵਿੱਚੋਂ ਕਿਸੇ ਵੀ ਸ਼ਹਿਰ ਵਿੱਚ ਹੋਲੀ ਟਾਊਨ ਦੀਆਂ ਸਾਰੀਆਂ ਸ਼ਰਤਾਂ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰਵਾਇਆ। ਸੋ ਮਿੱਤਰੋ, ਐਲਾਨ ਇਹ ਹੋਣਾ ਚਾਹੀਦਾ ਸੀ ਕਿ ਆਪ ਪਾਰਟੀ ਦੀ ਸਰਕਾਰ ਬਣਦਿਆਂ ਹੀ ਇਹਨਾਂ ਧਾਰਮਿਕ ਸ਼ਹਿਰਾਂ ਵਿੱਚ ਪਵਿੱਤਰ ਸ਼ਹਿਰ ਦੀਆਂ ਸਾਰੀਆਂ ਸ਼ਰਤਾਂ ਨੂੰ ਪੂਰੀ ਮੁਸਤੈਦੀ ਨਾਲ ਲਾਗੂ ਕੀਤਾ ਜਾਵੇਗਾ। ਅਸਲ ਵਿੱਚ ਆਪ ਪਾਰਟੀ ਦੇ ਸਲਾਹਕਾਰਾਂ ਨੂੰ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਆਪਣੇ ਫੈਕਟ ਡਬਲ ਚੈੱਕ ਹੀ ਨਹੀਂ, ਸਗੋਂ ਟ੍ਰਿਪਲ ਚੈੱਕ ਕਰਨੇ ਚਾਹੀਦੇ ਨੇ, ਨਹੀਂ ਤਾਂ ਅਗਲੇ ਦਿਨਾਂ ਵਿੱਚ ਚੋਣ ਪ੍ਰਚਾਰ ਦੀ ਤੇਜ਼ੀ ਤੇ ਗਰਮੀ ਵਧਣ ਤੇ ਪਤਾ ਨਹੀਂ ਉਹ ਕੇਜਰੀਵਾਲ ਦੀ ਕਿੰਨੀ ਵਾਰ ਹੋਰ ਕਿਰਕਰੀ ਕਰਵਾਉਣਗੇ। ਕਹਿੰਦੇ ਹੁੰਦੇ ਆ, ਜਿੰਨਾ ਵੱਡਾ ਸਿਰ ਓਨੀ ਵੱਡੀ ਸਿਰ ਪੀੜ।
ਆਪ ਪਾਰਟੀ ਅੰਦਰਲੀ ਸਿਆਸਤ ਵਿੱਚ ਭਗਵੰਤ ਮਾਨ ਦੇ ਮਾਮਲੇ 'ਚ ਇਹੀ ਹੋ ਰਿਹਾ ਹੈ। ਨਿਰਸੰਦੇਹ ਭਗਵੰਤ ਦੇ ਸਿਆਸੀ ਵਿਰੋਧੀਆਂ ਨੂੰ ਇਹ ਗੱਲ ਜਚੇਗੀ ਨਹੀਂ, ਪਚੇਗੀ ਨਹੀਂ, ਪਰ ਵੇਲੇ ਦੀ ਹਕੀਕਤ ਇਹੀ ਹੈ ਕਿ ਆਪਣੀਆਂ ਸਾਰੀਆਂ ਕਮੀਆਂ ਪੇਸ਼ੀਆਂ ਦੇ ਬਾਵਜੂਦ ਕੇਜਰੀਵਾਲ ਤੋਂ ਬਾਅਦ ਹੁਣ ਭਗਵੰਤ ਹੀ ਆਪ ਪਾਰਟੀ ਦਾ ਰਾਸ਼ਟਰੀ ਚਿਹਰਾ ਹੈ। ਉਸ ਨੂੰ ਲੋਕ ਬੋਲ ਕੇ ਮੰਤਰਨੇ ਆਉਂਦੇ ਨੇ। ਸੱਜਣੋ, ਅਜੋਕੇ ਪਰਸਨੈਲਿਟੀ ਬੇਸਡ ਲੋਕਤੰਤਰੀ ਢਾਂਚੇ ਵਿੱਚ ਕਿਸੇ ਵੀ ਲੀਡਰ ਵਿੱਚ ਚੰਗੇ ਬੁਲਾਰੇ ਦੀ ਖੂਬੀ ਹੋਣਾ ਲਾਜ਼ਮੀ ਹੈ। ਲੀਡਰ ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋਵੇ, ਜੇ ਉਹ ਬੁਲਾਰਾ ਮਾੜਾ ਹੈ ਤਾਂ ਉਸ ਦਾ ਕਾਮਯਾਬ ਹੋਣਾ ਮੁਸ਼ਕਲ ਹੀ ਮੁਸ਼ਕਲ ਹੈ। ਹਜ਼ੂਰ, ਸਿਆਸਤ ਦਾ ਇਹ ਸੂਤਰ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਅਮਰੀਕਾ ਵਿੱਚ ਵੀ ਲਾਗੂ ਹੈ ਤੇ ਇੰਗਲੈਂਡ ਵਿੱਚ ਵੀ। ਨਿਰਸੰਦੇਹ ਓਬਾਮਾ ਦੇ ਦੋ ਵਾਰ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਜਿੱਤਣ ਵਿੱਚ ਉਸ ਦੀ ਭਾਸ਼ਣਕਾਰੀ ਦਾ ਵੱਡਾ ਹੱਥ ਹੈ ਤੇ ਇੰਜ ਹੀ ਮੋਦੀ ਦੀ ਜਿੱਤ ਦਾ ਸਿਹਰਾ ਉਸ ਦੇ ਲੱਛੇਦਾਰ ਭਾਸ਼ਣਾਂ ਦੇ ਸਿਰ ਵੱਜਦਾ ਹੈ। ਤੇ ਇੰਜ ਹੀ Punjab ਦੇ ਹੁਣ ਤੱਕ ਦੇ ਸਭ ਤੋਂ ਵੱਧ ਸਫਲ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਤੇ ਗਿਆਨੀ ਜ਼ੈਲ ਸਿੰਘ ਚੋਟੀ ਦੇ ਭਾਸ਼ਣਕਾਰ ਸਨ। ਉਹਨਾਂ ਦੇ ਭਾਸ਼ਣਾਂ ਵਿੱਚ ਚੁਟਕਲੇ ਵੀ ਹੁੰਦੇ, ਵਿਅੰਗ ਵੀ, ਸ਼ੇਅਰ ਵੀ, ਗੁਰਬਾਣੀ ਵੀ ਤੇ ਲੋਕ ਕਥਾਵਾਂ ਵੀ, ਲਗਭਗ ਉਵੇਂ ਹੀ ਜਿਵੇਂ ਭਗਵੰਤ ਮਾਨ ਦੇ ਭਾਸ਼ਣਾਂ ਵਿੱਚ ਅੱਜਕੱਲ੍ਹ ਹੁੰਦਾ ਹੈ। ਸਰੋਤਿਆਂ ਨੂੰ ਬੰਨ੍ਹ ਕੇ ਬਿਠਾ ਦੇਣ ਵਾਲਾ ਭਾਸ਼ਣ ਕਰ ਸਕਣਾ ਭਗਵੰਤ ਦੀ ਤਾਕਤ ਹੈ, ਜਿਸ ਦੇ ਬਲਬੂਤੇ ਤੇ ਉਹ Punjab ਦੇ ਲੋਕਾਂ ਨਾਲ ਟਿਊਨ ਹੋ ਸਕਿਆ ਹੈ। ਪਰ ਭਾਸ਼ਣਕਾਰੀ ਉਸ ਦੀ ਕਮਜ਼ੋਰੀ ਵੀ ਹੈ, ਜਿਸ ਕਾਰਨ ਕਈ ਵਾਰ ਉਹ ਜ਼ਿਆਦਾ ਬੋਲ ਕੇ, ਕੁਥਾਂ ਬੋਲ ਕੇ ਪ੍ਰੋਬਲਮ ਵਿੱਚ ਫਸਿਆ ਵੀ ਹੈ। ਖੈਰ, ਭਗਵੰਤ ਦੀ ਇਸੇ ਚੜ੍ਹਾਈ ਕਾਰਨ ਉਸ ਦੇ ਦੋਖੀਆਂ ਨੂੰ ਸੰਸਾ ਹੈ ਕਿ ਪਾਰਟੀ ਦੇ ਜਿੱਤਣ ਤੇ ਕਿਧਰੇ ਉਸ ਨੂੰ ਮੁੱਖ ਮੰਤਰੀ ਨਾ ਬਣਾ ਦਿੱਤਾ ਜਾਵੇ। ਇਸੇ ਲਈ ਵਾਰ-ਵਾਰ ਭਗਵੰਤ ਦੀ ਭੂਰੀ ਤੇ ਇਕੱਠ ਕੀਤਾ ਜਾਂਦਾ ਆ ਰਿਹਾ ਹੈ। ਕਦੇ ਉਹਦੇ ਸਿੰਗ ਛੋਟੇਪੁਰ ਨਾਲ ਫਸਦੇ ਫਸਦੇ ਬਚਦੇ ਨੇ, ਕਦੇ ਫੂਲਕੇ ਨਾਲ, ਕਦੇ ਖਹਿਰੇ ਨਾਲ ਤੇ ਕਦੇ ਜਗਮੀਤ ਬਰਾੜ ਨਾਲ। ਅਜਿਹੇ ਤਿਲਕਵੇਂ ਮੌਸਮ ਵਿੱਚ ਭਗਵੰਤ ਲਈ ਬੋਚ ਕੇ ਚੱਲਣਾ ਤੇ ਤੋਲ ਕੇ ਬੋਲਣਾ ਮੌਕੇ ਦੀ ਲੋੜ ਹੈ ਮਿੱਤਰੋ। ਉਂਝ ਲੰਬਾ ਚਿਰ ਰੇਡੀਓ ਟੀਵੀ ਵਿੱਚ ਕੰਮ ਕਰਦੇ ਰਹਿਣ ਕਾਰਨ ਮੇਰਾ ਤਜਰਬਾ ਹੈ ਕਿ ਕਿਸੇ ਵੀ ਵੱਡੇ ਬੁਲਾਰੇ ਲਈ ਚੁੱਪ ਰਹਿਣਾ ਬਹੁਤ ਔਖਾ ਕੰਮ ਹੈ। ਓਕੇ ਦੋਸਤੋ, ਇਸ ਦੇ ਨਾਲ ਹੀ ਆਪਾਂ ਸਿਆਸੀ ਘੁੰਡੀ ਦੀ ਇਸ ਕਿਸ਼ਤ ਦੀ ਸਮਾਪਤੀ ਤੇ ਪਹੁੰਚਦੇ ਹਾਂ। ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡੇ ਇਸ ਤਕੀਏ ਤੇ ਰੌਣਕਾਂ ਹੋਰ ਵਧਣ। ਮੇਰਾ WhatsApp number ਹੈ nine one nine four one seven zero one three eight six nine ਤੇ ਈਮੇਲ ਹੈ sidhu damdami at gmail dot com। ਮਿਲਦੇ ਹਾਂ ਫਿਰ ਸਿਆਸੀ ਘੁੰਡੀ ਦੀ ਅਗਲੀ ਕਿਸ਼ਤ ਵਿੱਚ। ਤਦ ਤੱਕ ਰੱਬ ਰਾਖਾ।